ਨਹੀਂ, ਹਾਂ ਜਾਂ ਨਾ ਚ ਜਵਾਬ
ਇੱਧਰ ਆ ਓਏ।
ਓਏ ਓਏ।
ਉਹ ਤੇਰੇ ਮਗਰ ਕੌਣ ਸੀ?
ਮਗਰ ਉਹ ਯਾਰ ਮੁੰਡੇ ਨੇ ਲਿਫਟ ਮੇਰੇ ਕੋਲ ਲਈ, ਕਹਿੰਦਾ ਮੈਂ।
ਬੱਲੇ ਤੇਰੇ ਕਮਾਲ ਹੋ ਗਈ ਲਿਫਟ ਤੇਰੀ।
ਤੇਰਾ ਪਿੰਡ ਕਿਹੜਾ ਆ?
ਮੇਰਾ ਪਿੰਡ ਗੋਰੇ ਨੰਗਲ।
ਹੈ? ਬੋਲ ਬੋਲ।
ਗੋਰੇ ਨੰਗਲ ਆ, ਗੋਰੇ ਨੰਗਲ।
ਹੈ? ਉਹ ਕਿੱਥੋਂ ਦਾ ਜਿਹੜਾ ਤੇਰੇ ਨਾਲ ਸੀ?
ਉਹ ਮੁੰਡਾ ਇੱਥੋਂ ਦਾ ਹੈਗਾ, ਕੀ ਨਾਂ ਲਈਦਾ ਵਾ।
ਨਾਲ ਸਾਰੇ ਲਏਗਾ ਤੂੰ ਉਹਦੇ।
ਦਿਆਲ ਭੱਟੀ ਦਾ, ਦਿਆਲ ਭੱਟੀ ਦਾ।
ਹੈ?
ਦਿਆਲ ਭੱਟੀ ਦਾ।
ਦਿਆਲ ਭੱਟੀ ਦਾ।
ਮੈਂ ਦੱਸਦਾ।
ਉਹਦਾ ਨਾਂ ਦੱਸ।
ਉਹਦਾ ਨਾਂ ਪੀਤੂ ਹੈ।
ਪੀਤੂ ਆ?
ਪੀਤੂ ਨਾਂ।
ਉਹਦੇ ਪਿਓ ਦਾ ਕੀ ਨਾਂ?
ਉਹਦੇ ਪਿਓ ਦਾ ਨਹੀਂ ਨਾਂ ਪਤਾ।
ਤੇਰੇ ਨਾਲ ਕੀ ਕਰਦਾ ਸੀ ਉਹ?
ਮੇਰਾ ਨਾਂ ਆਕਾਸ਼ ਹੈ।
ਤੇਰੇ ਨਾਲ ਕੀ ਕਰਦਾ ਸੀ ਉਹ?
ਮੈਨੂੰ ਕਹਿੰਦਾ ਵੀ ਲਿਫਟ ਦੇ ਮੈਨੂੰ, ਮੈਂ ਦੇਤੀ ਤੇ ਮੈਂ ਚੱਲਿਆ ਬਾਜ਼ਾਰ।
ਅੱਛਾ। ਉਹ ਕੁੜੀ ਦਾ ਫੋਨ ਖੋਇਆ।
ਪਤਾ ਮੇਰੇ ਨਾਂ ਦਾ,
ਖੜੇ ਹੋਏ।
ਯਾਰ ਮੈਂ
ਤੈਨੂੰ ਨਾਂ ਦਾ ਪਤਾ ਸਾਰਾ ਤਾਂ ਤੈਨੂੰ ਇਹ ਨਹੀਂ ਪਤਾ ਤੇ ਪਿਓ ਦਾ ਨਾਂ
ਦੀਦੀ, ਮੈਂ ਆਪਾਂ ਗੁਰ ਕਿਆ ਵੇਲਾ ਤੁਹਾਨੂੰ ਤੁਸੀਂ
ਤੇਰਾ ਆਹ ਫੋਨ ਤੂੰ, ਆਹ ਫੋਨ ਖੋਇਆ ਹੈ ਨਾ ਤੂੰ?
ਕਿੰਨੇ ਖੋਇਆ?
ਆਹ ਫੋਨ ਤੂੰ ਖੋਇਆ ਨਾ ਤੇਰੇ ਨਾਲ ਹੀ ਨਾ।
ਦੀਦੀ, ਮੈਂ ਮੋਟਰਸਾਈਕਲ ਚਲਾਉਣ ਡਿਆ ਉਹਨੇ।
ਤੂੰ ਖੋਇਆ, ਬੰਦਾ ਸੱਦ ਲੈ ਪੁਲਿਸ ਨੇ ਆ ਤੈਨੂੰ ਪੁਲਿਸ ਨੇ ਬਕਾਲਣਾ ਸਾਰਾ ਕੁਝ।
ਮੈਂ ਉਹਨੂੰ ਫੋਨ ਲਾਵਾਂ ਉਹਨੂੰ। ਆਹ ਤੇ ਖੋਲੋ ਸਹੀ।
ਲਾ ਦਾ ਇੱਥੋਂ ਦੱਸ, ਲਾ ਫੋਨ।
ਓਏ ਆ ਫੜ ਲਾ। ਦੂਜਾ ਫੋਨ ਸਿੰਪਲ ਹੋਣਾ ਏ, ਸਿੰਪਲ ਕੱਢੇ ਉਹਦੇ 'ਚ ਸਿੰਪਲ। ਯਾਰ ਫੋਨ ਏਦਾਂ ਨਾ ਏ।
ਕੰਮ ਬੜਾ, ਕੰਮ ਬਹੁਤ ਹੈ, ਕੰਮ ਹੀ ਬਹੁਤ ਹੈ, ਕੀ ਕਰਨਾ।
ਮੈਂ ਵਿੱਕੀ ਵਿੱਕੀ ਨੂੰ ਫੋਨ ਕਰਦਾ, ਵਿੱਕੀ ਨੂੰ।
ਆ ਵੀ ਵੇਖੋ, ਇਹਦਾ ਵੀ ਨਹੀਂ ਲੋਕ ਖੁੱਲ੍ਹਾ ਇਹਦੇ ਕੋਲ ਪਹਿਲਾਂ।
ਉਹ ਭਰਾ ਮੇਰਾ ਆਪਣਾ ਫੋਨ ਯਾਰ, ਤੁਸੀਂ ਤਾਂ ਭਰਾ ਲੋਕ ਆ।
ਇਹੋ ਜਿਹੇ ਬੰਦੇ ਤੇ ਲੱਭਣ ਦੇ ਅਸੀਂ।
ਉਹਦਾ ਦਿਮਾਗ ਖਰਾਬ, ਉਹ ਨਾਂ ਲੈਣ ਡਈ ਤੇਰਾ ਤੇ ਤੂੰ ਫੋਨ ਖੋਇਆ।
ਯਾਰ ਭਾਜੀ ਮੈਂ ਨਹੀਂ
ਜੇ ਤੇਰੇ ਵਿੱਚ ਮੁੰਡਾ ਨਾ ਵੱਜਦਾ
ਉਹਨੇ ਹੋਰ ਕਿਤੇ ਨਾਲ ਕਿਉਂ ਨਹੀਂ ਲਿਆ ਤਾ ਕਿ ਮੇਰੇ ਖੜੇ ਆ।
ਤੁਸੀਂ ਕਨੈਕਟਰ ਜੇ ਤੈਨੀ ਵਾਰੀ ਤੁਹਾਡੇ ਨਾਲ ਬਹਿ ਕੇ ਗਿਆ ਬੱਸੇ, ਕੋਈ ਗਲਤ ਕੰਮ
ਤੇ ਉਹਨੂੰ ਹਿੱਸੇਦਾਰ ਬਣਾਉਣੇ ਆਪਣਾ ਹੁਣ ਕਨੈਕਟਰ ਇਹਦੇ।
ਪਰ ਮਾਮਾ ਕਰੈਕਟਰ ਹੁਣ ਮੈਨੂੰ ਦੱਸ, ਦੱਸ ਲੈ ਦੱਸ, ਹੱਦ ਵਾਲੀ ਹੋ ਗਈ ਆ।
ਦੱਸ ਕਿਹੜਾ ਨੰਬਰ ਉਹਦਾ?
ਮਾਮਾ ਅਸੀਂ ਦਿੱਲੀ ਜਾਣੇ, ਲੋਕਾਂ ਦੇ ਫੋਨ ਖੋਹਣ ਡੇ।
ਆ ਫੋਨ ਆ ਖੋਲੋ ਤੁਸੀਂ।
ਤੂੰ ਨੰਬਰ ਦੱਸ ਕਿਹੜਾ?
ਜੇ ਮੈਂ ਭੱਜਾਂਗਾ ਤਾਂ ਗਈ ਯਾਰ।
ਤੇ ਭੱਜਣਾ ਤੂੰ ਕਿਤੇ ਚਪੇੜਾਂ ਖਾਣੀਆਂ ਭੱਜ ਕੇ?
ਆ ਲੈ ਇੱਧਰ, ਇੱਧਰ ਹੱਥ ਫੜਾ।
ਹੈਂ?
ਇੱਧਰ ਹੱਥ।
ਮੇਰੀ ਗੱਲ ਸੁਣ, ਮੈਂ ਮੰਨਦਾ ਤੂੰ ਚੁੱਕਿਆ, ਤੂੰ ਉਹਦਾ ਨਾਂ ਬਕਬਾ ਸਾਰਾ ਕੁਝ, ਤੂੰ ਕੁੱਟ ਕੇ ਖਾਣੀ ਆ, ਤੂੰ ਨਾਂ ਲਿਆ ਉਹਦਾ। ਤੂੰ ਐਵੇਂ ਰੱਤ ਬਤਾਣਾ ਹੈਗਾ ਕਿ ਤੂੰ ਫੋਨ ਲਾ ਉਹਨੂੰ ਸੱਦ। ਤੂੰ ਸੱਚਾ, ਤੂੰ ਗੱਲ ਕਰ ਉਹਨੂੰ, ਆਪਾਂ ਬੰਦਾ ਬਣਾ।
ਹਾਂ।
ਬਾਬਾ ਥਾਣੇ ਚੱਲ ਗਿਆ ਉਹਨਾਂ ਤੈਨੂੰ ਮੋਟਰਸਾਈਕਲ ਤੇ ਤੇਰਾ ਜਾਣਾ।
ਉਹਨੂੰ ਫੜਾ ਦੇ ਚੁੱਪ ਕਰਕੇ, ਤੂੰ ਬੰਦੇ ਦਾ ਨਾਂ ਬਾਗ ਆਪਣਾ ਉਹ ਬੰਦੇ।
ਲਵਪ੍ਰੀਤ ਸਿੰਘ ਭਾਈ।
ਕਿਹੜਾ ਪਿੰਡ?
ਆਪਣਾ ਵੀਰ ਜੀ ਸੰਤੂ ਨੰਗਲ ਜੀ, ਚੇਤਨਪੁਰੇ ਕੋਲ। ਭਾਜੀ, ਮੈਂ ਇਧਰੋਂ ਬਾਜ਼ਾਰ ਵਾਲੀ ਸਾਈਡ ਤੋਂ ਆਉਣ ਡਿਆ ਹਾਂ, ਉਹ ਬਾਹਰੋਂ ਮੇਨ ਰੋਡ ਵਾਲੀ ਸਾਈਡ ਤੋਂ ਆਏ ਤੇ ਉਹ ਕੁੜੀ ਕੋ ਫੋਨ ਨੂੰ ਝਰਾੜ ਮਾਰ ਕੇ ਭੱਜਣ ਲੱਗੇ। ਮੈਂ ਇੱਥੇ ਗਾੜੀ ਬੱਸ ਸਟੈਂਡ ਦੇ ਸਾਹਮਣੇ ਐਕਟਿਵਾ ਮਾਰ ਕੇ ਤੇ ਸੁੱਟੇ ਆ, ਫਿਰ ਇੱਥੇ ਸਾਰਿਆਂ ਨੇ ਫੜ ਲਏ ਆ।
ਕਿੰਨੇ ਜਣੇ ਸੀ?
ਦੋ ਜਣੇ ਭਾਜੀ, ਇੱਕ ਭੱਜ ਗਿਆ ਵਾ, ਪਲਸਰ ਮੋਟਰਸਾਈਕਲ ਤੇ ਸੀ, ਇੱਕ ਭੱਜ ਗਿਆ ਤੇ ਇੱਕ ਫੜ ਕੇ ਲੈ ਗਏ ਪੁਲਿਸ। ਹਾਂਜੀ, ਉਹ ਪੁਲਿਸ ਵਾਲੇ ਫੜ ਕੇ ਲੈ ਗਏ ਜੀ।
ਤੇ ਉਹ ਫੋਨ ਤੁਸੀਂ ਲਾ ਲਿਆ ਕਬਜ਼ੇ 'ਚ?
ਹਾਂਜੀ, ਫੋਨ ਕੁੜੀ ਨੂੰ ਦੇਤਾ ਜੀ ਲੈ ਕੇ।
ਕਿੰਨਾ ਕੁ ਤੁਸੀਂ ਮਗਰ ਭੱਜਣਾ, ਉਹਨਾਂ ਦੇ ਮਗਰ ਲੱਗੇ ਸੀ?
ਨਹੀਂ, ਮਗਰ ਨਹੀਂ ਜੀ ਲੱਗੇ, ਇੱਥੇ ਭੱਜਣ ਲੱਗੇ ਸੀ। ਮੈਂ ਗਾੜੀ, ਹਾਂਜੀ, ਗਾੜੀ ਐਕਟਿਵਾ ਕਰਕੇ ਤੇ ਫਿਰ ਉਹਨਾਂ ਨੂੰ ਸੁੱਟ ਲਿਆ, ਫਿਰ ਇੱਥੇ ਸਾਰਿਆਂ ਨੇ ਫੜ ਲਿਆ।
ਤੁਸੀਂ ਦੇਖ ਲਿਆ? ਇੱਕ ਭੱਜ ਗਿਆ?
ਹਾਂਜੀ, ਇੱਕ ਬੰਦਾ ਭੱਜ ਗਿਆ ਤੇ ਇੱਕ ਪੁਲਿਸ ਲੈ ਗਈ ਫੜ ਕੇ।
ਹਾਂਜੀ, ਇੱਕ ਨਾ ਸ਼ੱਕੀ ਵਿਅਕਤੀ ਲਿਆਂਦਾ, ਕੋਈ ਉੱਥੇ ਤੁਰਿਆ ਫਿਰਦਾ ਸੀਗਾ ਬੱਸ ਅੱਡੇ ਦੇ ਲਾਗੇ, ਲੋਕਾਂ ਨੇ ਦੱਸਿਆ, ਉਹਨੂੰ ਲਿਆਂਦਾ ਵਾ। ਜੇ ਉਹਦੀ ਪੁੱਛ ਪੜਤਾਲ ਕਰ ਰਹੇ ਹਾਂ, ਜਾਂਚ ਕਰ ਰਹੇ ਹਾਂ, ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ, ਜੋ ਵੀ ਸਾਹਮਣੇ ਆਏਗੀ, ਤੱਥ ਸਾਹਮਣੇ ਆਉਣਗੇ।
ਕੀ ਸ਼ਨਾਖਤ ਕੀ ਹੋਈ ਹੈ ਜੀ?
ਸ਼ਨਾਖਤ ਤੇ ਗੋਰੇ ਨੰਗਲ ਦਾ ਇੱਕ ਮੁੰਡਾ ਜੇ, ਤੇ ਉਹਦੇ ਬਾਰੇ ਪੁੱਛ ਪੜਤਾਲ ਜੇ ਕਰ ਰਹੇ ਹਾਂ, ਜੇ ਲਿਆਂਦਾ ਹੀ ਹੈ। ਹਾਂ, ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ। ਜੋ
ਦੱਸਦੇ ਇੱਕ ਇਹਦੇ ਨਾਲ ਵੀ ਇੱਕ ਹੈਗਾ ਸੀ।
ਉਹ ਨਹੀਂ ਸਾਨੂੰ ਮਿਲਿਆ, ਨਾਲ ਬਾਰੇ ਨਹੀਂ ਅਜੇ ਕੋਈ ਜਾਣਕਾਰੀ ਨਹੀਂ ਮਿਲੀ।